ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੀਆਂ ਗੱਲਾਂ ਜ਼ਿੰਦਗੀ ਬਦਲ ਕੇ ਰੱਖ ਦਿੰਦੀਆਂ ਹਨ। ਇਸ ਤਰ੍ਹਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਔਰਤ ਨਾਲ ਰਿਸ਼ਤੇ ਜ਼ੋਰ ਨਾਲ ਨਹੀਂ, ਤਮੀਜ਼ ਨਾਲ ਨਿਭਾਏ ਜਾਂਦੇ ਹਨ। ਭਾਵੇਂ ਉਹ ਮਾਂ, ਭੈਣ, ਧੀ, ਪਤਨੀ ਜਾਂ ਦੋਸਤ ਕਿਉਂ ਨਾ ਹੋਵੇ। ਆਪਣੀਆਂ ਕਮੀਆਂ ਨੂੰ ਪਰਦਾ ਪਾ ਕੇ ਕੱਜ ਜਾਂਦੇ ਹਾਂ। ਬੇਗਾਨੀ ਹੋਵੇ ਜੇ ਗਲਤੀ ਤਾਂ ਬਣ ਜੱਜ ਜਾਂਦੇ ਹਾਂ। ਪਰ ਚਾਹੁੰਦੇ ਹੋ ਦੁਆਵਾਂ ਨਾਲ ਝੋਲੀਆਂ ਭਰੀਆਂ ਰਹਿਣ, ਐਦਾਂ ਲਈ ਐਦਾਂ ਨਹੀਂ ਦੁਆ ਮਿਲਦੀ। ਮਾਂ ਬਾਪ ਦੀ ਇੱਜ਼ਤ ਕਰੋ। ਕਾਮਯਾਬੀ ਹਾਸਲ ਕਰਨ ਲਈ ਨਾਕਾਮੀਆਂ ਨਾਲ ਵੀ ਦੋਸਤੀ ਰੱਖੋ। ਹਿੰਮਤ ਤੇ ਹੌਸਲੇ ਨਾਲ ਨਾਮ ਦੇ ਝੰਡੇ ਝੁੱਲ ਜਾਂਦੇ ਨੇ, ਨਹੀਂ ਤਾਂ ਲੋਕੀ ਭੁੱਲ ਜਾਂਦੇ ਨੇ। ਨਵੀਂ ਸ਼ੁਰੂਆਤ ਕਿਸੇ ਵੀ ਉਮਰ ਵਿੱਚ, ਕਿਸੇ ਵੀ ਹਾਲਾਤ ਵਿੱਚ ਹੋ ਸਕਦੀ ਹੈ, ਬਸ ਜਨੂੰਨ ਹੋਣਾ ਚਾਹੀਦਾ। ਰਾਤ ਦੇ ਹਨੇਰੇ ਤੋਂ ਨਹੀਂ ਡਰਦੀ, ਪਤਾ ਕਿਉਂ? ਉਹਦੇ ਸੀਨੇ 'ਤੇ ਵੀ ਸਵੇਰ ਜੋ ਲਿਖਿਆ ਹੁੰਦਾ। ਕੋਈ ਸਾਡਾ ਬੁਰਾ ਕਰਨਾ ਚਾਹੁੰਦਾ ਹੈ, ਇਹ ਉਹਦੇ ਕਰਮਾਂ ਵਿੱਚ ਲਿਖਿਆ ਜਾਵੇਗਾ। ਅਸੀਂ ਕਿਉਂ ਕਿਸੇ ਬਾਰੇ ਬੁਰਾ ਸੋਚ ਕੇ ਆਪਣਾ ਵਕਤ ਅਤੇ ਕਰਮ ਖਰਾਬ ਕਰੀਏ? ਰਸਤੇ ਮੁਸ਼ਕਲ ਹੈ, ਪਰ ਅਸੀਂ ਮੰਜ਼ਿਲ ਜ਼ਰੂਰ ਪਾਵਾਂਗੇ। ਜੇ ਕਿਸਮਤ ਆਕੜ ਕੇ ਬੈਠੀ ਹੈ, ਉਸ ਨੂੰ ਜ਼ਰੂਰ ਹਰਾਵਾਂਗੇ। ਮਿਹਨਤ ਪੱਲੇ ਸਫਲਤਾ, ਆਲਸ ਪੱਲੇ ਹਾਰ, ਆਕੜ ਪੱਲੇ ਔਕੜਾਂ, ਮਿੱਠਤ ਦੇ ਸੰਸਾਰ। ਕਿਸੇ ਕੰਮ ਨਾ ਆਇਆ ਜੋ ਸਕੂਲਾਂ ਵਿੱਚ ਲਿਖਿਆ, ਅਸਲੀ ਤਰੀਕਾ ਜੀਣ ਦਾ ਦੁਨੀਆ ਤੋਂ ਸਿੱਖਿਆ। ਵਕਤ ਹਮੇਸ਼ਾ ਤੁਹਾਡਾ ਹੈ, ਚਾਹੇ ਇਸ ਨੂੰ ਸੌ ਕੇ ਗਵਾ ਲਓ, ਚਾਹੇ ਮਿਹਨਤ ਕਰਕੇ ਕਮਾ ਲਵੋ। ਸਮਾਂ ਵੀ ਝੁਕ ਜੂ, ਤੂੰ ਮੂਹਰੇ ਅੜ ਕੇ ਤਾਂ ਦੇਖ। ਸਵਾਦ ਬਹੁਤ ਆਉਂਦਾ ਸੱਚੀ, ਤੂੰ ਜ਼ਿੰਦਗੀ ਨਾਲ ਲੜ ਕੇ ਤਾਂ ਦੇਖ। ਬੋਲ ਚਾਲ ਹੀ ਇਨਸਾਨ ਦਾ ਗਹਿਣਾ ਹੁੰਦੀ ਹੈ, ਸ਼ਕਲ ਤਾਂ ਉਮਰ ਤੇ ਹਾਲਾਤਾਂ ਨਾਲ ਬਦਲ ਜਾਂਦੀ ਹੈ।
ਦਮਦਾਰ ਇਰਾਦੇ ਕਦੀ ਕਮਜ਼ੋਰ ਨਹੀਂਓ ਪੈਂਦੇ। ਕੀਤੀ ਹੋਈ ਮਿਹਨਤ ਨੂੰ ਕਦੇ ਚੋਰ ਨਹੀਂਓ ਪੈਂਦੇ। ਡੂੰਘੀ ਗੱਲ ਸਮਝਣ ਲਈ ਡੂੰਘਾ ਹੋਣਾ ਜ਼ਰੂਰੀ ਹੈ ਅਤੇ ਡੂੰਘਾ ਉਹੀ ਹੋ ਸਕਦਾ ਹੈ ਜਿਸ ਨੇ ਡੂੰਘੀਆਂ ਸੱਟਾਂ ਖਾਧੀਆਂ ਹੋਣ। ਜੋ ਪਰਮਾਤਮਾ 'ਤੇ ਸੱਚੇ ਦਿਲੋਂ ਭਰੋਸਾ ਕਰਦਾ ਹੈ, ਪਰਮਾਤਮਾ ਉਸ ਦੀ ਬੇੜੀ ਕਦੇ ਡੁੱਬਣ ਨਹੀਂ ਦਿੰਦਾ। ਗਿਆਨ ਖੰਭ ਦੇ ਦੇ ਦਿੰਦਾ ਹੈ, ਤਜਰਬਾ ਜੜ੍ਹਾਂ ਦਿੰਦੀਆਂ ਹਨ ਖੁੱਭਣ ਲਈ। ਜਜ਼ਬਾ ਰੱਖੋ ਹਰ ਪਲ ਜਿੱਤਣ ਦਾ, ਕਿਉਂਕਿ ਕਿਸਮਤ ਬਦਲੇ ਨਾ ਬਦਲੇ, ਪਰ ਵਕਤ ਜ਼ਰੂਰ ਬਦਲਦਾ ਹੈ। ਦੋਸਤਾ, ਮੁਸੀਬਤ ਸਭ 'ਤੇ ਆਉਂਦੀ ਹੈ, ਕੋਈ ਬਿਖਰ ਜਾਂਦਾ ਹੈ ਤੇ ਕੋਈ ਨਿੱਖਰ ਜਾਂਦਾ ਹੈ। ਖੁਸ਼ੀ ਖੁਦ ਵਿੱਚੋਂ ਲੱਭੋ, ਕਿਸੇ ਹੋਰ ਦਾ ਬੂਹਾ ਖੜਕਾਓਗੇ ਤਾਂ ਦੁੱਖ ਹੀ ਮਿਲੇਗਾ। ਦੂਜਿਆਂ ਦੇ ਤਜਰਬੇ ਤੋਂ ਕੁਝ ਵੀ ਸਿੱਖਣਾ ਪੈਂਦਾ ਹੈ। ਜਨਾਬ, ਜ਼ਿੰਦਗੀ ਛੋਟੀ ਪੈ ਜਾਂਦੀ ਆ ਖੁਦ ਸਬਕ ਸਿੱਖਦੇ ਸਿੱਖਦੇ। ਤਬਦੀਲੀ ਤੋਂ ਬਿਨਾਂ ਤਰੱਕੀ ਅਸੰਭਵ ਹੈ। ਜੋ ਆਪਣਾ ਮਨ ਨਹੀਂ ਬਦਲ ਸਕਦੇ, ਉਹ ਕੁਝ ਵੀ ਨਹੀਂ ਬਦਲ ਸਕਦੇ। ਦੁਨੀਆ ਉਹ ਕਿਤਾਬ ਹੈ ਜੋ ਕਦੀ ਪੜ੍ਹੀ ਜਾ ਸਕਦੀ ਕਦੀ ਨਹੀਂ ਪੜ੍ਹੀ ਜਾ ਸਕਦੀ, ਪਰ ਜ਼ਮਾਨਾ ਉਸਤਾਦ ਹੈ ਜੋ ਸਭ ਕੁਝ ਸਿਖਾ ਜਾਂਦਾ ਹੈ। ਕਿਤਾਬਾਂ ਤਾਂ ਖਤਮ ਕੀਤੀਆਂ ਜਾ ਸਕਦੀਆਂ ਹਨ, ਅੱਗ ਨਾਲ ਸਾੜੀਆਂ ਜਾ ਸਕਦੀਆਂ ਨੇ, ਪਰ ਜੋ ਉਹਨਾਂ ਦਾ ਗਿਆਨ ਆਪਣੇ ਮਨ ਦਿਮਾਗ ਵਿੱਚ ਸੰਭਾਲਿਆ ਅਤੇ ਵੰਡਿਆ ਜਾਵੇ ਤਾਂ ਉਹ ਉਮਰ ਭਰ ਲਈ ਉਸਨੂੰ ਕੋਈ
ਕੋਈ ਵੀ ਖਤਮ ਨਹੀਂ ਕਰ ਸਕਦਾ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਨਾ ਅਤੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।